ਦੇਖੋ ਕਿੰਨਾ ਪਾਣੀ ਉਰੇ ਆ ਰਿਹਾ ਹੈਗਾ। ਅੱਜ ਮੀਂਹ ਪਿਆ ਸਾਡੇ ਉਰੇ, ਗਿੱਲੀ ਹੋ ਰਹੀ ਸਾਰੀ ਟੈਂਕੀ। ਦੋਸਤੋ, ਕਿਵੇਂ ਹੋ ਸਾਰੇ? ਵਧੀਆ ਹੋਵੋਗੇ ਸਾਰੇ, ਉਮੀਦ ਕਰਦਾ। ਤੇ ਅੱਜ ਆਪਾਂ ਰੋਡ ਤੇ ਘੁੰਮਣ ਆਏ ਤੇ ਤੁਹਾਨੂੰ ਦਿਖਾਊਂਗਾ ਸਾਰਾ ਵਿਊ ਰੋਡ the. And ਤੇ ਤੁਹਾਡੇ ਲਈ ਇੱਕ ਸਰਪ੍ਰਾਈਜ਼ ਹੋਊਗਾ, ਮਿਸ ਨਾ ਕਰਿਓ। ਜੇ ਸਰਪ੍ਰਾਈਜ਼ ਵਧੀਆ ਲੱਗੂਗਾ ਤਾਂ ਕਮੈਂਟ ਕਰ ਦਿਓ ਬਿਊਟੀਫੁੱਲ। ਤੇ ਹੁਣ ਮੈਂ ਤੁਹਾਨੂੰ ਦਿਖਾਊਂਗਾ ਰੋਡ। ਇਹ ਰੋਡ ਹੈਗਾ ਗਿਆਰਾਂ ਸੌ ਪੈਂਹਠ ਕਿਲੋਮੀਟਰ ਕਿਲੋਮੀਟਰ ਤੇ ਇਸ ਰੋਡ ਵਿੱਚ ਪੰਜਾਬ ਦੇ, ਦਿੱਲੀ ਦੇ ਤੇ ਜੰਮੂ ਕਸ਼ਮੀਰ ਦੇ ਸੱਠ ਹਜ਼ਾਰ ਜ਼ਮੀਨ ਦੇ ਕਿੱਲੇ ਆ ਗਏ, ਜਿਸ ਨਾਲ ਪੰਜਾਬ ਦੀ ਖੇਤੀਬਾੜੀ ਤੇ ਤਿੰਨ ਪਰਸੈਂਟ ਤੋਂ ਲੈ ਕੇ ਵੀਹ ਪਰਸੈਂਟ ਦੇ ਵਿੱਚ ਵਿੱਚ ਘਾਟਾ ਪੈ ਗਿਆ। ਤੇ ਹੁਣ ਦਿਖਾਊਂਗਾ ਰੋਡ। ਐਂਡ ਤੇ ਜਿਹੜਾ ਸਰਪ੍ਰਾਈਜ਼ ਆ ਤੁਹਾਡੇ ਲਈ, ਉਹਨੂੰ ਮਿਸ ਨਾ ਕਰਿਓ, ਠੀਕ ਆ ਬਈ? ਜੇ ਵਧੀਆ ਲੱਗੂਗੀ ਵੀਡੀਓ, ਲਾਈਕ ਕਰ ਸਕਦੇ ਹੋ। ਚੈਨਲ ਤੇ ਨਵੇਂ ਹੋ, ਜੇ ਮੇਰਾ ਮੂੰਹ ਪਹਿਲੀ ਵਾਰ ਦੇਖਿਆ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲੋ ਚੈਨਲ ਨੂੰ। ਤੇ ਤੁਸੀਂ ਯਾਰ ਆਪਣੇ ਆਡੀਅੰਸ ਆਪਣੀ, ਤੁਸੀਂ ਦੇਖਣ ਵਾਲੇ, ਆਪਾਂ ਨੂੰ ਦੇਖਣ ਵਾਲੇ ਆਡੀਅੰਸ ਤੁਸੀਂ ਆਪਣੀ, ਇਸ ਲਈ ਸਪੋਰਟ ਬਣਾਈ ਰੱਖਿਓ। ਤੇ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆਪਣਾ ਰੋਡ। ਤੇ ਐਂਡ ਤੇ ਸਰਪ੍ਰਾਈਜ਼ ਆ, ਉਹ ਤੁਹਾਨੂੰ ਬਾਰੀ ਬਾਰੀ ਕਹਿ ਰਿਹਾ, ਇਸ ਲਈ ਵੱਡਾ ਸਰਪ੍ਰਾਈਜ਼ ਹੋਊਗਾ ਕੋਈ, ਦੇਖ ਕੇ ਜਾਇਓ। ਚਲੋ ਸਭ ਤੋਂ ਪਹਿਲਾਂ ਸੂਰਜ ਦਾ ਵਿਊ ਚੈੱਕ ਕਰੋ, ਕਿੰਨਾ ਘੈਂਟ ਆ ਰਿਹਾ, ਦੇਖੋ ਪਹਿਲਾਂ ਤਾਂ। ਤੇ ਇਹ ਜਿਹੜੀਆਂ ਪੱਟੀਆਂ ਲਾਈਆਂ ਹੋਈਆਂ ਨੇ ਸੇਫਟੀ ਵਾਸਤੇ, ਲੋਕਾਂ ਦੀ ਸੇਫਟੀ ਵਾਸਤੇ। ਤੇ ਜਿਹੜੀ ਆਹ ਪੱਟੀ ਲਾਈ ਹੋਈ ਇੱਧਰ ਵੀ ਸੇਫਟੀ ਵਾਸਤੇ ਆ। ਇੱਧਰ ਆਪਣਾ ਪਿੰਡ ਹੈਗਾ ਸਿਹਾਲਪੁਰਾ, ਠੀਕ ਆ। ਤੇ ਇੱਧਰ ਤੁਸੀਂ ਆਹ ਰੋਡ ਇੱਧਰੋਂ ਜਾਂਦਾ ਗਾ ਜੰਮੂ ਤੱਕ ਤੇ ਇੱਧਰੋਂ ਜਾਂਦਾ ਦਿੱਲੀ ਤੱਕ ਬਈ, ਸਿਰੇ ਤੱਕ ਦਿੱਲੀ ਆ, ਦਿੱਲੀ ਤੇ ਜਾ ਕੇ ਖਤਮ ਹੁੰਦਾ ਬਸ। ਸਾਡੇ ਪਿੰਡਾਂ ਲਵੇ ਉੱਤਰ ਨੂੰ ਕੋਈ ਟਰਨ ਨਹੀਂ ਹੈਗੀ, ਸਿਰਫ ਦਿੱਲੀ ਤੇ ਉਤਰਦਾ ਗਾ, ਠੀਕ ਹੈ। ਘੱਗੇ ਵੀ ਉਤਰਦਾ ਤੇ ਭਵਾਨੀਗੜ੍ਹ ਉਤਰਦਾ, ਬਾਕੀ ਹੋਰ ਕੋਈ ਟਰਨ ਨਹੀਂ ਹੈਗੀ ਉੱਤਰ ਨੂੰ। ਤੇ ਇੱਧਰ ਪੂਰੀ ਇਹ 'ਚ ਪੰਜ ਛੇ ਵਾਰ ਲੁੱਕ ਪੈ ਗਈ, ਮਤਲਬ ਇੱਕ ਐਡੀ ਵਾਰ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਯਾਰ ਵੀ ਮੇਰਾ ਜਿਹੜਾ ਪੈਰ ਆ ਇੱਥੋਂ ਲੈ ਕੇ ਉੱਥੇ ਤੱਕ ਐਨੀ ਚੌੜੀ ਲੁੱਕ ਪੰਜ ਪੰਜ ਵਾਰ ਪੈ ਗਈ ਇਸ ਰੋਡ 'ਤੇ। ਤੇ ਇੱਧਰੋਂ ਦੇਖੋ, ਇਹ ਪੁਲ ਬਣੇ ਹੋਏ ਨੇ ਆਪਣੇ ਪਿੰਡ ਦੇ। ਤੇ ਆ ਵੀ ਬਾਈ ਉਹ ਲਾਈ ਹੋਈ ਸੇਫਟੀ ਵਾਸਤੇ ਚਿੱਟੀ ਚਿੱਟੀ ਪੱਟੀ, ਕੰਧ ਕੰਧ ਕੱਢੀ ਹੋਈ ਹੈ, ਉਹ ਇੱਟਾਂ ਲਾਈਆਂ ਨੇ ਰੋਡ 'ਤੇ। ਤੇ ਆ ਤੁਸੀਂ ਦੇਖੋ ਚਿੱਕੜ ਕਿੰਨਾ ਥੱਲੋਂ ਦੀ, ਸੜਕ ਨਹੀਂ ਬਣਾਈ ਪਰ ਰੋਡ ਵਾਲਿਆਂ ਨੇ। ਤੇ ਇੱਧਰ ਪੇੜ ਪੌਦੇ ਲਾਏ ਹੋਏ ਨੇ ਤਾਂ ਕਿ ਜੇ ਕੋਈ ਮਤਲਬ ਜ਼ਿਆਦਾ ਗੱਡੀ ਭਜਾ ਕੇ ਐਕਸੀਡੈਂਟ ਉਕਸੀਡੈਂਟ ਹੁੰਦਾ ਤਾਂ ਪੌਦਿਆਂ ਕਰਕੇ ਬ ਬਚਤ ਹੋ ਜੇ। ਤੇ ਇਹਨਾਂ ਨੇ ਜਿੰਨੇ ਵੀ ਪੌਦੇ ਨੁਕਸਾਨ ਕਰਿਆ ਵੀ ਰੋਡ ਵਾਲਿਆਂ ਨੇ, ਮਤਲਬ ਜ਼ਮੀਨਾਂ ਉਹ ਕਰੀਆਂ ਨੇ, ਠੀਕ ਆ ਬਈ, ਘੇਰੀਆਂ ਨੇ ਜ਼ਮੀਨਾਂ, ਉਹ ਵੀ ਇਹਨਾਂ ਨੇ ਵਾਪਸ ਕਰਤੀਆਂ ਪੌਦੇ ਲਾ ਕੇ। ਤੇ ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਪੈਪ ਵੀ ਪਾਈਪ ਲਾਈਨ ਵੀ ਆਵੇ ਪਾਣੀ ਦੇ ਪ੍ਰਬੰਧਨ ਵਾਸਤੇ। ਤੇ ਇੱਧਰ ਤੁਸੀਂ ਸਾਰਾ ਪਾਈਪ ਲਾਈਨ ਦੇਖ ਸਕਦੇ ਹੋ, ਕਿਉਂਕਿ ਜਿਹੜੇ ਆ ਪੌਦੇ ਲਾਏ ਹੋਏ ਨੇ ਤੇ ਆ ਤੁਸੀਂ ਆਹ ਪਾਈਪ ਦੇਖ ਰਹੇ ਹੋ, ਤੁਹਾਨੂੰ ਮੈਂ ਇੱਕ ਦਿਖਾਉਣਾ ਜ਼ੂਮ ਕਰਕੇ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਚਿੜੀਆਂ ਕਿਵੇਂ ਜਾ ਰਹੀਆਂ ਨੇ ਤੇ ਘੱਗਰ ਵੀ ਜਾ ਰਿਹਾ, ਦੇਖੋ ਘੱਗਰ। ਆਹ ਦੇਖੋ ਬਈ, ਜਦੋਂ ਚਿੜੀਆਂ ਨਾ, ਜਿਹੜੀਆਂ ਚਿੜੀਆਂ ਨੇ ਆਹ ਰੋਡ ਤੇ, ਜਦੋਂ ਅਸੀਂ ਉੱਥੇ ਤੱਕ ਭੱਜਣ ਜਾਂਦੇ ਹੁੰਦੇ ਹਾਂ, ਉਹ ਉਹ ਜਿੱਥੇ ਤੁਹਾਨੂੰ ਬਲੈਕ ਜਿਹਾ ਬੋਰਡ ਦਿਖ ਰਿਹਾ, ਤੁਹਾਨੂੰ ਜ਼ੂਮ ਕਰਕੇ ਦਿਖਾ ਦੇਣਾ ਮਾੜਾ ਜਿਹਾ।
ਆ ਬਲੈਕ ਬੋਰਡ ਨਹੀਂ ਦਿਖ ਰਿਹਾ ਤੁਹਾਨੂੰ ਉਹ ਵਿਚਾਲੇ ਜੇ ਸਭ ਤੋਂ, ਉੱਥੇ ਘੱਗਰ ਆ ਬਈ, ਸਾਡਾ ਆਪਣਾ ਨਾਲਾ ਉੱਥੇ ਘੱਗਰ, ਜਿਹਨੂੰ ਘੱਗਰ ਕਹਿੰਦੇ ਨੇ, ਵੱਡਾ ਨਾਲਾ, ਤੇ ਜਿਹਦੇ ਨਾਲ ਹੜ੍ਹ ਆਏ ਨੇ ਬਈ ਸਾਡੇ ਪਿੰਡ ਸਿਹਾਲ ਚ। ਆਏ ਨਹੀਂ ਹੈਗੇ ਪਰ ਬਾਬੇ ਦੀ ਮਿਹਰ ਨਾਲ ਆਉਣ ਵੀ ਨਾ, ਪਰ ਘੱਗਰ ਲੰਘਦਾ, ਠੀਕ ਆ। ਪਰ ਤੁਸੀਂ ਦੇਖੋ ਇੱਧਰ ਵੀ ਪੌਦੇ ਨੇ, ਪਾਣੀ ਦੀ ਪੂਰੀ ਪਾਈਪਲਾਈਨ ਦੇ ਪ੍ਰਬੰਧਨ ਕਰੀ ਹੋਈ ਹੈ। ਤੇ ਇੱਧਰ ਆਪਣਾ ਪਿੰਡ ਆ ਗਿਆ, ਤੁਹਾਨੂੰ ਆਪਾਂ ਥੋੜ੍ਹੇ ਜਿਹੇ ਥੋੜ੍ਹੇ ਰੋਡ ਦੇਖ ਲਿਆ ਹੋਣਾ, ਠੀਕ ਆ ਬਈ, ਕਿੰਨਾ ਘੈਂਟ ਰੋਡ ਆ। ਤੇ ਹੁਣ ਵਾਰੀ ਆ ਗਈ ਤੁਹਾਡੇ ਸਰਪ੍ਰਾਈਜ਼ ਦੀ, ਤੁਹਾਨੂੰ ਸਰਪ੍ਰਾਈਜ਼ ਦਿਖਾਉਣੇ ਆ ਹੁਣ ਕੀ ਹੈ, ਇਸ ਲਈ ਐਂਡ ਤੱਕ ਦੇਖਦੇ ਜਾਇਓ। ਸਰਪ੍ਰਾਈਜ਼ ਵੱਡਾ ਗਾ, ਤੁਹਾਡਾ ਸਰਪ੍ਰਾਈਜ਼ ਰੈਡੀ ਆ, ਐਂਡ ਤੱਕ ਦੇਖਦੇ ਜਾਇਓ। ਸਰਪ੍ਰਾਈਜ਼ ਤੁਹਾਡਾ ਇਹ ਹੈ, ਆਪਾਂ ਟੈਂਕੀ ਦੇ ਰਹੇ ਟਿੱਬੇ ਵਾਲੀ ਤੇ ਬਈ, ਪਾਣੀ ਵਾਲੀ ਟੈਂਕੀ ਦੇਖੋ ਕਿੰਨੀ ਉੱਚੀ ਹੈਗੀ, ਉਸ ਤੱਕ ਚੜ੍ਹ ਨਹੀਂ ਸਕਦੇ ਯਾਰ। ਸਰਪ੍ਰਾਈਜ਼ ਤੁਹਾਨੂੰ ਉੱਥੇ ਜਾ ਕੇ ਦੇਣਾ ਸੀ ਪਰ ਚੜ੍ਹ ਨਹੀਂ ਸਕਦੇ, ਕਿਉਂਕਿ ਦੇਖੋ ਕਿੰਨਾ ਪਾਣੀ ਉਰੇ ਆ ਰਿਹਾ ਗਾ। ਅੱਜ ਮੀਂਹ ਪਿਆ ਸਾਡੇ ਉਰੇ, ਗਿੱਲੀ ਹੋ ਰਹੀ ਸਾਰੀ ਟੈਂਕੀ। ਤੇ ਬਾਕੀ ਮੁੰਡਾ ਬੋਲ ਡਿੱਗੂ ਥੱਲੇ, ਫੜੀ ਮੈਨੂੰ ਫੜਾ ਬੋਲ ਤਾਂ ਫੜਾ, ਤੇ ਥੱਲੇ ਡਿੱਗੂਗਾ। ਚੱਲ ਦੇਖਦੇ, ਚੱਲ ਡਿੱਗ ਓਏ, ਚੱਲ। ਉਹ ਲੰਘ ਗਈ ਦੇਖੋ ਯਾਰ। ਬਾਈ ਤੁਹਾਨੂੰ ਦੇਖਦੇ ਜੇ ਚੜ੍ਹਿਆ ਜਾਂਦਾ ਉੱਪਰ ਤੇ ਚੜ੍ਹ ਦਾਂਗੇ, ਨਹੀਂ ਤੁਹਾਨੂੰ ਸਰਪ੍ਰਾਈਜ਼ ਤਾਂ ਤੁਹਾਨੂੰ ਦੇਤਾ ਯਾਰ, ਨਹੀਂ ਦੇ- ਦਵਾਂਗੇ ਜੇ ਚੜ੍ਹ ਸਕੇ ਤਾਂ ਦਵਾਂਗੇ।
ਫੋਨ ਆ ਰਿਹਾ।
ਤੇ ਆਹ ਮੁੰਡਾ ਚੜ੍ਹਨ ਦੀ ਕੋਸ਼ਿਸ਼ ਫੁੱਲ ਕਰ ਰਿਹਾ। ਚਲੋ ਬਾਈ, ਆਹ ਸਾਡਾ ਵਿਊ ਆ ਟੈਂਕੀ ਦਾ, ਦੇਖੋ ਐਨੀ ਉੱਪਰ ਨਹੀਂ ਜਾ ਸਕਦੇ ਅਸੀਂ, ਠੀਕ ਆ ਬਾਈ, ਐਡੂ ਹੋਰ ਉੱਪਰ ਜਾ ਕੇ ਕੋਸ਼ਿਸ਼ ਕਰਾਂਗੇ।
ਹੋਰ ਉੱਪਰ ਜਾਵਾਂਗੇ ਹਜੇ।
ਤੇ ਅਸੀਂ ਇੱਧਰ ਦੇਖੋ ਸਾਰਾ ਪਿੰਡ ਦਿਖ ਰਿਹਾ ਆਪਣਾ, ਤੇ ਐ- ਇੰਨੀ ਉੱਚੀ ਆ ਰਿਹਾ ਦੇਖੋ ਅਸੀਂ ਕਿੰਨੀ ਉੱਚੇ। ਇੱਧਰੋਂ ਪਿੰਡ ਦੇਖੋ ਤੁਸੀਂ ਆਪਣਾ ਸਾਰਾ, ਇੱਧਰ ਵੀ ਦੇਖ ਸਕਦੇ ਹੋ, ਠੀਕ ਹੈ ਬਈ। ਤੁਹਾਨੂੰ ਇੱਕ ਵਾਰ ਵਿਊ ਦੇਖੋ, ਇਹ ਸਰਪ੍ਰਾਈਜ਼ ਆ। ਬਲੌਗ ਵਧੀਆ ਲੱਗਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।